ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ YouTube Wale Farmer ਦੇ ਨਾਲ। ਮੌਸਮ ਦੀ ਜਾਣਕਾਰੀ ਆਉਂਦੇ ਦੋ ਦਿਨ ਬਾਈ ਅਤੇ ਤੇਈ ਦਸੰਬਰ ਦੋ ਹਜ਼ਾਰ ਪੱਚੀ ਕਿਵੇਂ ਦੇ ਰਹੇਗੀ, ਲੈ ਕੇ ਹਾਜ਼ਰ ਹੋਏ ਹਾਂ। ਤਾਜ਼ਾ ਹਾਲਾਤ ਅਗਰ ਦੇਖੇ ਜਾਣ ਤਾਂ ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਦੇ ਉੱਪਰ ਦਿਖਾਈ ਦੇ ਰਹੀ ਹੈ, ਪਰ ਹਿਮਾਚਲ ਦੀ ਅਗਰ ਗੱਲ ਕਰੀਏ ਜਾਂ ਪਹਾੜੀ ਖੇਤਰਾਂ ਦੀ ਗੱਲ ਕਰੀਏ ਤਾਂ ਮਾਹੌਲ ਜਿਹੜਾ ਬੱਦਲਵਾਈ ਅਤੇ ਕਿਣਮਣ ਕਣੀ ਦਾ ਲਗਾਤਾਰ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਵੀਹ ਤਰੀਕ, ਇੱਕੀ ਤਰੀਕ ਪੰਜਾਬ ਦੇ ਵਿੱਚ ਬੱਦਲਵਾਈ ਅਤੇ ਧੁੰਦ ਦੇ ਹਾਲਾਤ ਰਹੇ, ਧੁੱਪ ਵੀ ਨਿਕਲੀ ਜਿਸ ਦੇ ਕਰਕੇ ਥੋੜ੍ਹੀ ਬਹੁਤੀ ਗਰਮੈਸ਼ ਵੀ ਦੇਖਣ ਨੂੰ ਮਿਲੀ, ਪਰ ਸ਼ਾਮ ਦੇ ਸਮੇਂ ਧੁੰਦ ਪੈਣ ਦੇ ਨਾਲ ਫਿਰ ਤੋਂ ਮਾਹੌਲ ਉਸੇ ਤਰੀਕੇ ਨਾਲ ਪਹੁੰਚ ਰਿਹਾ। ਸਵੇਰ ਨੂੰ ਵੀ ਚੰਗੀ ਧੁੰਦ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਦਾ ਕੀ ਨਾਮ ਹੈ, ਕਿੱਥੋਂ ਕਿਹੜੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹੋ ਜੀ। ਅਗਰ ਮੌਸਮ ਦੇ ਹਾਲਾਤ ਕਿਵੇਂ ਦੇ ਨੇ ਉਹ ਵੀ ਲਿਖ ਦੋਗੇ ਤਾਂ ਜ਼ਿਆਦਾ ਵਧੀਆ ਹੋਵੇਗਾ। ਚੈਨਲ 'ਤੇ ਅਗਰ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਤਾਂ ਜੋ ਮੌਸਮ ਦੀ ਕੋਈ ਜਾਣਕਾਰੀ ਮਿਸ ਨਾ ਹੋਵੇ। ਗੱਲ ਕੀਤੀ ਜਾਵੇ ਤਾਂ ਇਹ ਹਾਲਾਤ ਇਸੇ ਤਰੀਕੇ ਨਾਲ ਹੌਲੀ ਹੌਲੀ ਵੱਧਦੇ ਹੋਏ ਨਜ਼ਰ ਆਉਣਗੇ। ਅਗਰ ਤੁਸੀਂ ਸਾਫ਼ ਤਰੀਕੇ 'ਤੇ ਦੇਖੋਗੇ ਕਿ ਕੱਲ੍ਹ ਸਵੇਰੇ ਯਾਨੀ ਕਿ ਬਾਈ ਤਰੀਕ ਸਵੇਰ ਨੂੰ ਧੁੰਦ ਜਿਹੜੀ ਉਹ ਘਟਦੀ ਹੋਈ ਨਜ਼ਰ ਆਵੇਗੀ। ਤੜਕੇ ਸਵੇਰ ਤੋਂ ਹਾਲਾਤ ਥੋੜ੍ਹੇ ਜਿਹੇ ਕੰਟਰੋਲ 'ਚ ਹੋਣਗੇ, ਪਰ ਹੋ ਸਕਦਾ ਬੱਦਲਵਾਈ ਘਟ ਸਕਦੀ ਹੈ, ਪਰ ਧੁੰਦ ਕਿਸੇ ਕਿਸੇ ਥਾਂ ਦੇ ਉੱਪਰ ਜ਼ਿਆਦਾ ਬਰਕਰਾਰ ਹੋ ਸਕਦੀ ਹੈ। ਕੱਲ੍ਹ ਦੁਪਹਿਰ ਨੂੰ ਅਸਮਾਨ ਸਾਫ਼ ਹੈ, ਯਾਨੀ ਕਿ ਬਾਈ ਤਰੀਕ ਨੂੰ ਅਸਮਾਨ ਸਾਫ਼ ਹੈ, ਚੰਗੀ ਧੁੱਪ ਦੇ ਹਾਲਾਤ ਬਣਦੇ ਹੋਏ ਨਜ਼ਰ ਆਉਣਗੇ। ਸ਼ਾਮ ਦੇ ਸਮੇਂ ਥੋੜ੍ਹੀ ਬਹੁਤੀ ਧੁੰਦ ਅਤੇ ਇੱਕ ਕਿਣਮਣ ਕਣੀ ਦਾ ਮਾਹੌਲ ਜਿਹੜਾ ਉਹ ਸਾਨੂੰ ਥੋੜ੍ਹਾ ਜਿਹਾ ਬਣਦਾ ਹੋਇਆ ਨਜ਼ਰ ਆ ਰਿਹਾ ਜੰਮੂ ਦੇ ਨੇੜੇ ਤੇੜੇ। ਇਹ ਸਿਸਟਮ ਜਿਹੜਾ ਕਿਤੇ ਨਾ ਕਿਤੇ ਕੱਲ੍ਹ ਰਾਤ ਨੂੰ ਯਾਨੀ ਕਿ ਬਾਈ ਤਰੀਕ ਰਾਤ ਨੂੰ ਅਤੇ ਤੇਈ ਤਰੀਕ ਸਵੇਰ ਦੇ ਸਮੇਂ ਵਿੱਚ ਵਿਚਾਲੇ ਜੇ ਇਹ ਸਿਸਟਮ ਪਠਾਨਕੋਟ ਦੇ ਨੇੜੇ ਤੇੜੇ ਦੇ ਇਲਾਕੇ ਨੂੰ ਪ੍ਰਭਾਵਿਤ ਕਰਦਾ ਹੋਇਆ ਨਜ਼ਰ ਆਵੇਗਾ। ਤੇਈ ਤਰੀਕ ਨੂੰ ਅਗਰ ਗੱਲ ਕਰੀਏ, ਧੁੰਦ ਦੇ ਹਾਲਾਤ ਸਵੇਰ ਤੋਂ ਹੀ ਬਣਦੇ ਹੋਏ ਨਜ਼ਰ ਆਉਣਗੇ ਪੰਜਾਬ ਅਤੇ ਨਾਲ ਲੱਗਦੇ ਪਾਕਿਸਤਾਨ ਵਾਲੇ ਪਾਸਿਓਂ, ਯਾਨੀ ਕਿ ਮਾਝੇ, ਮਾਲਵੇ, ਦੁਆਬੇ ਅਤੇ ਸੈਂਟਰਲ ਪੰਜਾਬ ਦੇ ਵਿੱਚ ਧੁੰਦ ਦੇ ਹਾਲਾਤ ਤੇਈ ਤਰੀਕ ਨੂੰ ਕਾਫੀ ਹੱਦ ਤੱਕ ਬਣਦੇ ਹੋਏ ਨਜ਼ਰ ਆਉਣਗੇ, ਜਿਸ ਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਧੁੰਦ ਫੇਰ ਤੋਂ ਦਸਤਕ ਦੇਵੇਗੀ। ਬੇਸ਼ੱਕ ਇੱਕ ਦੋ ਕੁ ਦਿਨ ਜਿਹੜੇ ਵਿੱਚ ਵਾਲੇ ਨੇ ਇਹਨਾਂ ਵਿੱਚ ਧੁੰਦ ਘੱਟ ਹੈ, ਯਾਨੀ ਕਿ ਬਾਈ ਤਰੀਕ ਦੀ ਗੱਲ ਕਰ ਲਈਏ ਜਾਂ ਤੇਈ ਤਰੀਕ ਸਵੇਰੇ ਸਵੇਰੇ ਫਿਰ ਤੋਂ ਧੁੰਦ ਅਗਰ ਆਉਂਦੀ ਨਜ਼ਰ ਆਈ ਤਾਂ ਤੇਈ ਤਰੀਕ ਤੋਂ ਬਾਅਦ ਫੇਰ ਕਿਤੇ ਨਾ ਕਿਤੇ ਧੁੰਦ ਆਪਣਾ ਜ਼ੋਰ ਜਿਹੜੀ ਹੈ ਪੰਜਾਬ ਦੇ ਵਿੱਚ ਬਣਾਉਂਦੀ ਹੋਈ ਨਜ਼ਰ ਆ ਸਕਦੀ ਹੈ। ਅਗਰ ਅਸੀਂ ਕੱਲ੍ਹ ਸਵੇਰ ਦੀ ਗੱਲ ਕਰੀਏ ਤਾਂ ਮੌਸਮ ਸਹੀ ਹੈ। ਤੇਈ ਤਰੀਕ ਸਵੇਰ ਦੀ ਗੱਲ ਕਰੀਏ ਤਾਂ ਧੁੰਦ ਦੇ ਹਾਲਾਤ ਬਣਦੇ ਹੋਏ ਨਜ਼ਰ ਆਉਣਗੇ, ਜਿਸ ਦੇ ਸਿੱਟੇ ਵਜੋਂ ਸਵੇਰ ਤੋਂ ਵਿਜ਼ੀਬਿਲਟੀ ਘਟੇਗੀ, ਠੰਡ ਦੇ ਹਾਲਾਤ ਬਣਦੇ ਹੋਏ ਫੇਰ ਤੋਂ ਨਜ਼ਰ ਆ ਸਕਦੇ ਨੇ, ਕਿਉਂਕਿ ਸੂਰਜ ਦੀ ਲੋ ਜਿਹੜੀ ਹੈ ਉਹ ਘੱਟ ਨਜ਼ਰ ਆਵੇਗੀ। ਜਿਵੇਂ ਇਹ ਦਿਨ ਚੜ੍ਹੇਗਾ ਤੁਸੀਂ ਦੇਖੋਗੇ ਕਿ ਬਹੁਤ ਸਾਰੇ ਇਲਾਕਿਆਂ ਵਿੱਚੋਂ ਮੌਸਮ ਸਾਫ਼ ਹੋਵੇਗਾ, ਧੁੱਪ ਬੇਸ਼ੱਕ ਪਵੇਗੀ ਪਰ ਧੁੱਪ ਦੇ ਨਾਲ ਕੋਈ ਤਾਪਮਾਨ ਦੇ ਵਿੱਚ ਵੱਡਾ ਉਲਟ ਫੇਰ ਹੁੰਦਾ ਨਜ਼ਰ ਨਹੀਂ ਆ ਰਿਹਾ। ਸ਼ਾਮ ਵੇਲੇ ਤੱਕ ਹਲਕੀ ਦਰਮਿਆਨੀ ਧੁੰਦ ਫੇਰ ਤੋਂ ਉੱਤਰੀ ਪੂਰਬ ਇਲਾਕਿਆਂ ਤੋਂ, ਪਹਾੜੀ ਖੇਤਰਾਂ ਤੋਂ ਪੰਜਾਬ ਦੇ ਵਿੱਚ ਪੈਂਦੀ ਹੋਈ ਨਜ਼ਰ ਆਵੇਗੀ, ਜਿਸ ਦੇ ਕਾਰਨ ਅਸੀਂ ਕਹਿ ਸਕਦੇ ਕਿ ਆਉਂਦੇ ਦੋ ਤਿੰਨ ਦਿਨ ਜਿਹੜੇ ਆ ਉਹ ਸਵੇਰੇ ਸ਼ਾਮ ਸਵੇਰੇ ਸ਼ਾਮ ਧੁੰਦ ਜ਼ਿਆਦਾ ਹੈ। ਦੁਪਹਿਰ ਨੂੰ ਥੋੜ੍ਹੇ ਜਿਹੇ ਹਾਲਾਤ ਕੰਟਰੋਲ 'ਚ ਰਹਿਣਗੇ, ਧੁੱਪ ਨਿਕਲਦੀ ਹੋਈ ਚੰਗੀ ਆ ਨਜ਼ਰ ਆਵੇਗੀ। ਬਾਈ ਅਤੇ ਤੇਈ ਤਰੀਕ ਵੈਸੇ ਮੀਂਹ ਦੀ ਸੰਭਾਵਨਾ ਨਾ ਮਾਤਰ ਦੇ ਬਰਾਬਰ ਹੈ, ਜਿਹੜੇ ਕਿਸਾਨ ਵੀਰ ਪਾਣੀ ਲਗਾਉਣਾ ਚਾਹੁੰਦੇ ਨੇ ਲਗਾ ਸਕਦੇ ਨੇ। ਤਾਪਮਾਨ ਦੀ ਅਗਰ ਗੱਲ ਕਰੀਏ ਤਾਂ ਦਿਨ ਦਾ ਤਾਪਮਾਨ ਹੁਣ ਵੀਹ ਡਿਗਰੀ ਦੇ ਨੇੜੇ ਤੇੜੇ ਬਣਦਾ ਹੋਇਆ ਨਜ਼ਰ ਆਵੇਗਾ ਅਤੇ ਸ਼ਾਮ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਸ਼ਾਮ ਦੇ ਸਮੇਂ ਵੀਹ ਤੋਂ ਥੱਲੇ, ਰਾਤ ਦਾ ਤਾਪਮਾਨ ਪੰਦਰਾਂ ਡਿਗਰੀ ਐਵਰੇਜ ਨਿਕਲ ਕੇ ਆਈ ਸੀਗੀ ਸ਼ਾਮ ਦੀ, ਤਾਂ ਰਾਤ ਤੜਕੇ ਸਵੇਰੇ ਦੀ ਗੱਲ ਕਰੀਏ ਤਾਂ ਤਾਪਮਾਨ ਸੱਤ ਡਿਗਰੀ ਤੱਕ ਜਾਂਦੇ ਹੋਏ ਨਜ਼ਰ ਆਉਣਗੇ। ਇਹ ਸੀ ਜੀ ਅਪਡੇਟ। ਜਾਣਕਾਰੀ ਚੰਗੀ ਲੱਗੀ ਹੈ, ਚੈਨਲ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।